ਸਤਿਕਾਰਯੋਗ ਕਿਸਾਨ ਦੋਸਤੋ ਮੇਰੇ ਮਜ਼ਦੂਰ ਵੀਰ ਫਿਰ ਦੁਕਾਨਦਾਰ ਸਮੂਹ ਪੰਜਾਬ ਵਿੱਚ ਵਸਦੇ ਪੰਜਾਬੀਓ ਹਰਿਆਣੇ ਦੇ ਵਸਤੇ ਹਰਿਆਣਵੀ ਭਾਈ ਦੋਸਤੋ ਇਹ ਜੋ ਲੜਾਈ ਲੜੀ ਜਾ ਰਹੀ ਹੈ ਐਮਐਸਪੀ ਦੀ ਲੜਾਈ ਹੈ ਜਿਹੜੀ ਪੰਜਾਬ ਦੇ ਪ੍ਰਭਖ ਦੀ ਲੜਾਈ ਹੈ ਪੰਜਾਬ ਦਾ ਪਾਣੀ ਬਚਾਉਣ ਦੀ ਲੜਾਈ ਹੈ ਜਿੰਨੀ ਦੇਰ ਤੱਕ ਅਸੀਂ ਸਹੀ ਨਹੀਂ ਬਚੀ ਜਿੰਨੀ ਦੇਰ ਤੱਕ ਪੰਜਾਬ ਦਾ ਚੁੱਲ੍ਹੇ ਤੋਂ ਖੜਾ ਨਹੀਂ ਛੁੱਟਣਾ ਜਿੰਨੀ ਦੇਰ ਤੱਕ ਚੁੱਲ੍ਹੇ ਤੋਂ ਖੜਾ ਨਹੀਂ ਛੁੱਟਣਾ ਜਿੰਨੀ ਦੇਰ ਤੱਕ ਪੰਜਾਬ ਦਾ ਪਾਣੀ ਨਹੀਂ ਬਚਣਾ ਸਵੇਸ਼ ਕਰਕੇ ਪਾਣੀ ਹਰ ਕਿਸਾਨ ਦੇ ਬੱਚੇ ਨੇ ਵੀ ਕਿੰਨਾ ਮਜ਼ਦੂਰ ਦੇ ਬੱਚੇ ਨੇ ਵੀ ਦੁਕਾਨਦਾਰ ਮੁਲਾਜ਼ਮ ਇੰਡਸਟਰੀ ਲਿਸਟ ਅਫਸਰਾਂ ਦੇ ਬੱਚੇ ਨੇ ਵੀ ਸੋ ਇਹ ਲੜਾਈ ਜਿੱਤਣਾ ਬਹੁਤ ਜ਼ਰੂਰੀ ਹੈ ਸਰਕਾਰ ਦਾ ਵੀ ਪੂਰਾ ਜੋਰ ਲੱਗਿਆ ਰਿਹਾ ਹੈ ਕਿ ਕਿਸਾਨਾਂ ਦੀ ਇਸ ਮੰਗ ਨੂੰ ਅਸੀਂ ਕਿਵੇਂ ਹੱਲ ਕਰ ਸਕਦੇ ਦੋਸਤੋ ਪਹਿਲਾ 26 ਤਰੀਕ ਨੂੰ ਕੋਸ਼ਿਸ਼ ਕੀਤੀ ਨੂੰ ਸਾਰਿਆਂ ਨੂੰ ਪਤਾ 26 ਤਰੀਕ ਤੋਂ ਬਾਅਦ ਜੋ ਰਾਤ ਇੱਥੇ ਸਾਡੇ volunteers ਦੇ ਕੋਲੇ ਸਾਡੇ ਪ੍ਰਬੰਧਕਾਂ ਸਾਡੇ ਲੀਡਰਸ਼ਿਪਰਾਂ ਨੂੰ ਕੋਈ ਇਨਫੋਰਮੇਸ਼ਨ ਨਹੀਂ ਆਈ। ਇਹ ਫਿਰ ਸਰਕਾਰ ਦਾ ਇੱਕ ਕੋਸ਼ਿਸ਼ ਸੀ ਕਿ ਮੋਰਚੇ ਨੂੰ ਕਿਵੇਂ ਫੇਰ ਕੀਤਾ ਜਾ ਸਕਦਾ ਹੈ ਕਿਵੇਂ ਫੁਲੀ ਡਰ ਨੂੰ ਚੱਕਿਆ ਜਾ ਸਕਦਾ ਹੈ لیکن ਤਨੁਹਾਦੀਆਂ ਮੈਂ ਸਾਰੀ ਪ੍ਰੈਸ ਦਾ ਜਿਨ੍ਹਾਂ ਨੇ ਸਮੇਂ ਸਿਰ ਉਸ ਗੱਲ ਨੂੰ ਜਨਤਾ ਕੀਤਾ ਲੋਕਾਂ ਤੱਕ ਲੈ ਕੇ ਗਈ ਤੇ ਉਸ ਅਪੀਲ ਨੂੰ ਮੰਨ ਕੇ ਸਾਡੇ ਨੌਜਵਾਨਾਂ ਦੇ ਜਥੇ ਹਰਿਆਣੇ ਚ ਬੜੀ ਪੱਧਰ ਤੇ ਆਈ ਸਾਡੇ ਪੰਜਾਬ ਦੇ ਵਿੱਚੋਂ ਵੱਡੀ ਪੱਧਰ ਦੇ ਉੱਤੇ ਜਥੇ ਪੰਜਾਬ ਚ ਹੈ ਨਾ ਜੋ ਹਾਰੇ ਜਿੰਨਾਂ ਨੇ ਆ ਕੇ ਮੋਰਚੇ ਨੂੰ ਸਪੋਰਟ ਕੀਤਾ ਮੋਰਚੇ ਨੂੰ ਪਹਿਰੇਦਾਰੀ ਦਿੱਤੀ ਕੋਰੇ થી ਮਜੂਦ ਸਾਡੇ ਕਿਸਾਨਾਂ ਨੇ ਸਾਡੇ ਭੈਣਾਂ ਨੇ ਇਹਨਾਂ ਨੂੰ ਸੰਭਾਲਣ ਦੀ ਪੂਰਾ ਯਤਨ ਕੀਤਾ ਸੋ ਦੋਸਤੋ ਲੋਕ ਇਹ ਸਾਡੇ ਤੇ ਜਿਹੜਾ ਸਾ ਸਰਕਾਰ ਨੇ ਗੱਲਬਾਤ ਲਈ ਉਦੋਂ ਹੋਣਾ ਜਦੋਂ ਇਹ ਪਤਾ ਲੱਗਿਆ ਕਿ ਹੁਣ ਨਾ ਤਾਂ ਮੋਰਚਾ ਚੱਕਿਆ ਜਾਣਾ ਤੇ ਨਾ ਹੀ ਮੋਰਚੇ ਦੇ ਵਿੱਚ ਚਲੀ ਰਿਹਾ ਚੱਕਿਆ ਜਾਣਾ ਇਹ ਸ਼ਿਰ ਸਰਕਾਰ ਨੇ ਗੱਲਬਾਤ ਕੀਤੀ ਸੋ ਇਸ ਕਰਕੇ ਆਪ ਸਭ ਨੂੰ ਸਾਡੀ ਹੱਥ ਸੀਰ ਕੇ ਬੇਨਤੀ ਹੈ ਕਿ ਤੁਸੀਂ ਬੜੇ ਸਤਿਕਾਰਯੋਗ ਸਾਡੇ ਭਰਾ ਤਕੜੇ ਹੋ ਕੇ ਇਸ ਮੋਰਚੇ ਦੇ ਵਿੱਚ ਅਗਰ ਇੱਕ ਹਫਤਾ ਤੁਸੀਂ ਤਕੜੇ ਹੋ ਕੇ ਇਸ ਮੋਰਚੇ ਦੀ ਪਹਿਰੇਦਾਰੀ ਕਰਦੇ ਤਾਂ ਮੇਰਾ ਖਿਆਲ ਹੈ ਮੋਰਚਾ ਜਿੱਤ ਲਾਂਗੇ ਹੁਣ ਉਹ ਗੱਲਾਂ ਛੱਡ ਦਿਓ ਕਿ ਅਸੀਂ ਬਾਰੀ ਬਣ ਕੇ ਸਾਡੇ ਪਿੰਡੋਂ ਪੰਜ ਬੰਦੇ ਜਾਂਦੇ ਨੇ ਸਾਡੇ ਪਿੰਡੋਂ ਸੱਤ ਜਾਂਦੇ ਨੇ ਬੈਠੇ ਨੇ ਬਹੁਤ ਧੰਨਵਾਦ ਤੁਹਾਡਾ ਪਰ ਹੁਣ ਇੱਕ ਵਾਰੀ ਪੰਜ ਤੇ ਸੱਤ ਵਾਲੀ ਗੱਲ ਨੂੰ ਛੱਡ ਦਿਓ ਇੱਕ ਵਾਰੀ ਇਹ ਸੋਚ ਕੇ ਨਿਕਲੋ ਕਿ ਕ ਹਫਤਾ ਹਰ ਕਰਦਾ ਇੱਕ ਇੱਕ ਵੀਰ ਜਾਂ ਇੱਕ ਇੱਕ ਪਏ ਇਸ ਮੋਰਚੇ ਦੇ ਵਿੱਚ ਹਾਜ਼ਰ ਹੋ। ਤਾਂ ਫਿਰ ਆਪਾਂ ਮੋਰਚਾ ਜਿੱਤ ਸਕਾਂਗੇ। ਇਹ ਮੇਰੀ ਆਪ ਸਭ ਨੂੰ ਬਖਸ਼ੂਰਕ ਅਪੀਲ ਹੈ। ਆਪ ਡਾਕਟਰਾਂ ਨੇ ਮੈਨੂੰ ਬਾਰ-ਬਾਰ ਕਿਹਾ ਹੈ ਕਿ ਤੁਸੀਂ ਬੋਲਣਾ ਨਹੀਂ। ਲੇਕਿਨ ਮੇਰਾ ਜੀ ਕੀਤਾ ਕਿ ਮੈਂ ਰਾਤ ਜਿਨ੍ਹਾਂ ਨੇ ਸਾਡੇ ਮੋਰਚੇ ਨੂੰ ਆਕੇ ਸਾਂਭਿਆ ਉਹਨਾਂ ਦਾ ਧੰਨਵਾਦ ਕਰਾਂ ਤੇ ਬਾਕੀ ਸੰਗਤ ਨੂੰ ਹੱਥ ਜੋੜ ਕੇ ਅਪੀਲ ਕਰਾਂ ਕਿ ਮੋਰਚਾ ਜਿਸ ਤਰੀਕੇ ਨਾਲ ਰਾਤ ਨੌਜਵਾਨੀ ਆਕੇ ਸਾਂਭਿਆ ਉਸੇ ਤਰੀਕੇ ਦੇ ਨਾਲ ਇਹਨਾਂ ਮੋਰਚੇ ਨੂੰ ਸਾਂਭੋ ਤੇ ਘਰ ਧਿਆਨ ਰੱਖਿਓ ਜਦੋਂ ਸਰਕਾਰ ਨੇ ਤੁਸਾਂ ਨੂੰ ਚੱਕਣ ਦਾ ਮੋਰਚਾ ਬਣਾਇਆ ਨਾ ਫਿਰ ਉਹਨਾਂ ਡਟ ਕੇ ਖੜ੍ਹ ਬੰਦ ਹੋ ਕੇ ਤੁਸੀਂ ਰਾਤ ਨੌਟ ਕੀਤਾ ਹੋਇਆ ਗੈਰਕਾਨੂੰਨੀ ਫੇਸਬੁਕਾਂ ਪਰਸਾ ਇਨਸਟਾਗ੍ਰਾਮ ਸਭ ਬੰਦ ਕਰ ਦਿਓ ਤੇ ਤੁਹਾਨੂੰ ਹੋ ਸਕਦਾ ਹੈ ਥਾ ਥਾ ਤੇ ਰੋਕ ਕੇ ਸਾਡੇ ਤੱਕ ਨਾ ਪਹੁੰਚੇ ਇਸ ਕਰਕੇ ਸਮਾਣਾ ਨਹੀਂ ਕਿ ਕਿ ਜੇਦੋਂ ਉੱਥੇ ਕੁਝ ਹੋਏਗਾ ਉਹ ਦੋ ਜਾਵੜਾਂ ਦੇ ਦੋ ਘੰਟੇ ਦਾ ਸਬਰ ਕੀ ਨਹੀਂ ਭਿਆਰਿਓ ਆਪਣੀ ਸੋਚ ਲਓ ਕਿ ਅਸੀਂ ਇਹ ਵਕਤ ਆਉਣ ਲਈ ਨਹੀਂ ਦਿਨਾ ਸਰਕਾਰ ਦੇ ਦਿੱਤੀ ਦਵਾਈ ਇਹਨਾਂ ਲਈ ਇਸ ਕਰ ਇਹ ਸਮਾਣਾ ਸਾਡੇ ਤੇ ਲਿਆ ਹੀ ਨਾ ਸਕੇ ਬਹੁਤ ਬਹੁਤ ਧੰਨਵਾਦ ਦਸਾਰੇ ਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ